ਰੱਜੋ ਤੂੰ ਇੱਥੇ ਤੂੰ ਅਜੇ ਕੰਮ ਤੇ ਵੀ ਨਹੀਂ ਆਈ ਅੱਜ ਮੰਨੂ ਦੇ ਸਕੂਲ ਦੀ ਬੱਸ ਲੱਗ ਗਈ ਹੈ ਨਾ ਇਸ ਲਈ ਉਹਨੂੰ ਛੱਡਣ ਆਈ ਸੀ ਹੋਮ ਦੀ ਬੱਸ ਪਰ 10 ਮੰਨੂ ਦਾ ਸਰਕਾਰੀ ਸਕੂਲ ਚ ਪੜਦਾ ਹੈ ਨਾ ਹਾਂਜੀ ਜੀ ਜੀ ਹੁਣ ਸਰਕਾਰੀ ਸਕੂਲਾਂ ਚ 200 ਬੱਸਾਂ ਚੱਲਦੀਆਂ ਜਿੰਦਾ ਫਾਇਦਾ ਮੇਰੇ ਮੰਨੂ ਵਰਗੇ 10000 ਬੱਚਿਆਂ ਨੂੰ ਮਿਲੇ ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ ਪਹਿਲੇ ਬੱਚਤ ਵਾਸਤੇ 20000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ ਦੇ ਸੀ ਅਮਦਲ ਸਾਹਿਬ ਦੇ ਵਿੱਚ ਮਜੀਠਾ ਥੋੜ ਦੇ ਉੱਤੇ ਤੁੰਗਬਾਲਾ ਸਾਡੀ ਇੱਕ ਕਲੋਨੀ ਆ ਉੱਥੇ ਆਪਾਂ ਬੈਠੇ ਆ ਸਦਾ ਮਨਜੀਤ ਸਿੰਘ ਜੀ ਦੇ ਘਰ ਇਹਨਾਂ ਦਾ ਬੇਟਾ ਅਮਨਦੀਪ ਸਿੰਘ ਤੇ ਇੱਕ ਹੋਰ ਸਾਡਾ ਬੱਚਾ ਸੀਗਾ ਕਰਨਦੀਪ ਉਹ ਵੀ ਇੱਥੇ ਸ਼ਾਇਦ ਆ ਇਹ ਇਹਨਾਂ ਦਾ ਬੱਚਾ 7-8 ਮਹੀਨੇ ਪਹਿਲਾਂ థਾਈਲੈਂਡ ਦੇ ਨੇੜੇ ਇੱਕ ਦੇਸ਼ ਪੈਂਦਾ ਲਾ ਉਸ ਉੱਥੇ ਚਲਾ ਗਿਆ ਉੱਥੇ ਆਪਣੀ ਮਿਹਨਤ ਕਰਦੇ ਸੀਗੇ ਇੱਕ ਹੋਸਟਲ ਦੇ ਵਿੱਚ ਉਹ ਜੌਬ ਕਰਦੇ ਸੀ ਜਿੱਥੇ ਉੱਥੋਂ ਦੀ ਸਰਕਾਰ ਨੇ ਉਹਨਾਂ ਨੂੰ ਇੱਕ ਝੂਠੇ ਕੇਸ ਦੇ ਵਿੱਚ ਪਸਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਪਰ ਅਸੀਂ ਪੈਦਵਾਈ ਕਰਕੇ ਇਹਨਾਂ ਨੇ ਜਦੋਂ ਸਾਨੂੰ ਕੇਸ ਦਿੱਤਾ ਪੈਦਵਾਈ ਕਰਕੇ ਉੱਥੇ ਸਾਡੇ ਇੰਡੀਅਨ ਯੂਨੀਵਰਸਿਟੀ ਦੇ ਅਧਿਕਾਰੀਆਂ ਦੇ ਨਾਲ ਸੰਬੰਧ ਕਰਕੇ ਅਸੀਂ ਇਹ ਦੋਵੇਂ ਮੁੰਡੇ ਦੇ ਆਖ ਰਾਏ ਉਹਦੇ ਆਉਣ ਤੋਂ ਬਾਅਦ ਉਨਦੀ ਕਾਲਾਈ ਇਹਨਾਂ ਦੀ ਵੀ ਕੱਲ ਕਾਲ ਗਈ ਕਿ ਬੱਚੇ ਦੇ ਆਉਗੇ ਜੀ ਤੇ ਫਿਰ ਅੱਜ ਇਹਨਾਂ ਨੂੰ ਮਿਲਣ ਆਇਆ ਸੀ ਦੇਖੋ ਸਾਡਾ ਜਿਹੜਾ ਐਨਆਰਆਈ ਡਿਪਾਰਟਮੈਂਟ ਹੈ ਪੰਜਾਬ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅਸੀਂ ਲਗਾਤਾਰ ਉਹ ਜੀ ਐਬ ਦੀ ਡੇ ਸਾਡੇ ਕੋਲ ਪੰਜ ਛੇ ਕੇਸ ਜਿਹੜੇ ਇਦਾਂ ਦੇ ਹੁੰਦੇ ਆ ਸਾਡੇ ਬੱਚਿਆਂ ਦੇ ਹੁੰਦੇ ਆ ਉਹਦਾ ਸਾਨੂੰ ਮਤਲਬ ਜਿਹੜਾ ਕੱਲ ਹੀ ਇੱਕ ਅਸੀਂ ਲਾਸ਼ ਮਗਾਈ ਆ ਕੇ ਦੀ ਡੱਡ ਬੱਡੀ ਦਾ ਮਸਲਾ ਆ ਜਾਂਦਾ ਕੋਈ ਜੇਲ੍ਹ ਤੇ ਚਲ ਜਾਂਦਾ بڑے ਮਸਲੇ ਉਹਨਾਂ ਸਾਰੇ ਮਸਲਿਆਂ ਨੂੰ ਜਿਹੜਾ ਅਸੀਂ ਵਧੀਆ ਢੰਗ ਦੇ ਨਾਲ ਕਾਨੂੰਨੀ ਤੌਰ ਤੇ ਮਦਦ ਕਰਦੇ ਹਾਂ ਉਹ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮਾਪਿਆਂ ਦਾ ਜਿਨ੍ਹਾਂ ਨੇ ਪੈਸੇ ਲਾ ਕੇ ਇੱਥੇ ਆਪਣੀਆਂ ਬੈਂਕਾਂ ਤੋਂ ਲੋਨ ਲੈ ਕੇ ਜ਼ਮੀਨਾਂ ਗੈਨੇ ਰੱਖ ਕੇ ਆਪਣੇ ਘਰਾਂ ਦੇ ਗੇਸਟ ਲੋਨ ਲੈ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ ਤੇ ਮੁੜ ਕੇ ਉਹਨਾਂ ਨੂੰ ਉਹਨਾਂ ਦੇਸ਼ਾਂ ਦੇ ਵਿੱਚ ਜੇ ਕੋ ਕਾਨੂੰਨੀ ਪੈਦਵਾਹੀ ਕਰਨੀ ਪਵੇ ਜੇ ਆਪਣੇ ਬੱਚਿਆਂ ਦੀ ਤੇ ਉਹ ਕਰ ਨਹੀਂ ਸਕਦੇ ਬਾਹਰਲੇ ਦੇਸ਼ਾਂ ਦੇ ਅੰਦਰ ਵਕੀਲਾਂ ਦੀ ਫੀਸਾਂ ਦੇਣੀਆਂ ਜੇਲਾਂ ਦੇ ਖਤੇ ਬਹੁਤ ਜ਼ਿਆਦੇ ਇੱਕ ਕਰਕੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਕੋਈ ਵੀ ਕਿਸੇ ਵੀ ਮਾਪੇ ਜਿਹੜੇ ਆ ਉਹਨਾਂ ਦਾ ਕੋਈ ਪੈਸਾ ਨਾ ਲੱਗੇ ਬਿਨਾਂ ਪੈਸਿਆਂ ਤੋਂ ਜਿਹੜਾ ਉਹਨਾਂ ਦੀ ਮਤਲਬ ਜਿਹੜੀ ਮਦਦ ਹੋ ਜਾਏ ਸੋ ਅਸੀਂ ਕੇਂਦਰ ਸਰਕਾਰ ਦੇ ਨਾਲ ਸੰਬੰਧ ਕਰਕੇ ਬਹੁਤ ਸਾਰੇ ਕੇਸ ਇਦਾਂ ਦੇ ਸੈਂਕੜੇ ਕੇਸ ਜਿਹੜੇ ਆ ਮਤਲਬ ਉਹ ਹੱਲ ਕੀਤੇ ਆ ਸਾਡੇ ਕੋਲ ਮੇਰਾ ਖਿਆਲ ਆ ਜਦੋਂ ਦੀ ਸਰਕਾਰ ਬਣੀ ਆ 19 ਮਾਤੂ 3 ਮਹੀਨੇ ਹੋਣੇ ਆ ਮੇਰ ਕੋ ਇਹ ਐਨਆਰਆਈ ਮਹਿਕਬਾ ਮਾਨ ਸਾਹਿਬ ਨੇ ਦਿੱਤਾ ਸੀਗਾ ਤੇ ਮੈਂ ਹੁਣ ਤੱਕ ਜਿਹੜਾ 20000 ਦੇ ਲੱਗੇ ਇਹ ਕੇਸ ਜਿਹੜੇ ਆ ਐਨਆਰਆਈ ਵੀਰਾਂ ਭਰਾਵਾਂ ਦੇ ਉਹ ਹੱਲ ਕਰ ਚੁੱਕੇ ਆ ਉਹਦਾ ਤੇ ਕਦੀ ਗਿਣੀ ਨਹੀਂ ਆਪਾਂ ਜਿਹੜੇ ਇਦਾਂ ਦੇ ਕੇਸ ਐ ਤੇ ਹੀ ਗਿੰਦੇ ਨਹੀਂ ਪਰਮਾਹਾਰਜ ਨੇ ਕਿਰਪਾ ਕੀਤੀ ਆ ਮੈਂ ਇਹਨਾਂ ਨੂੰ ਹੌਸਲਾ ਦੇਣ ਆਇਆ ਸੀਗਾ ਮਿਲਣ ਆਇਆ ਸੀ ਤੇ ਮੈਂ ਕਹਿਣ ਆਇਆ ਸੀਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਸਾਡੇ ਨਾਲ ਹੈ ਆਪਣੇ ਬੱਚਿਆਂ ਨੂੰ ਕਹੋ ਵਧੀਆ ਕੰਮ ਕਰਨਾ ਮੈਂ ਕੱਲੋਂ ਵਾਪਸ ਆਉਂਗਾ ਇੱਥੇ ਆ ਕੇ ਆਪਣਾ ਕੰਮ ਕਰ ਇੱਥੇ ਜੋ ਸਹਯੋਗ ਚਾਹੀਦਾ ਹੋਗਾ ਉਹ ਵੀ ਆਪਾਂ ਦਿਆਂਗੇ ਪਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਬੱਚਾ ਜਿਹੜਾ ਲੋਕ ਜਾਨੋਂ ਬਚ ਗਿਆ ਉਹ ਥਾਣੇ ਦੇ ਅੰਦਰ ਸੀਗਾ ਜੇ ਪੁਲਿਸ ਦੇ ਕਸਰਦੀ ਦੇ ਵਿੱਚ ਲਿਆ ਸੀਗਾ ਪਰ ਜੇ ਜਿਹੜਾ ਜਿਹੜਾ ਕੇਸ ਸੀਗਾ ਉਹ ਬੜਾ ਖਤਰਨਾਕ ਸੀਗਾ ਉਹ ਜੇ ਉਸ ਹੋਸਟਲ 'ਚ ਕੰਮ ਕਰਦੇ ਉੱਥੇ ਜਿਹੜਾ ਉਹ ਕੋਈ ਫੂਡ ਵਾਲੀ ਆਈਟਮ ਜਿਹੜੀ ਕੋਈ ਸ਼ਰਾਬ ਅਲਕੋਹਲ ਜਿਹੜੀ ਜਦੋਂ ਹੋਸਟਲ ਦੇ ਵਿੱਚ ਉਹਨਾਂ ਨੇ ਵਰਤਾਈ ਉਹਦੇ ਨਾਲ 7-8 ਬੰਦੇ ਮਰ ਗਏ ਸੀਗੇ ਉਹ शक ਕਰਦੇ ਕਿ ਸ਼ਾਇਦ ਇਹਨਾਂ ਦਾ ਮੁੰਡਿਆਂ ਦਾ ਨੁਕਸਰ ਪਰ ਉਹਨਾਂ ਦਾ ਕੋਈ ਕਸੂਰ ਨਹੀਂਗਾ ਮੈਂ ਆਪਣੇ ਅਧਿਕਾਰੀਆਂ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਕਹੋ ਵੀ ਇਹਦੀ ਜਾਂਚ ਕਰ ਦਮੇਲਾ ਤੇ ਆਪਣੇ ਮੁੰਡੇ ਜਿਹੜੇ ਆ ਉਹ ਬੇਦੋਸ਼ੇ ਸਾਬਤ ਹੋਏ ਉਹਨਾਂ ਦੀ ਵਿਰਾਈ ਹੋ ਗਈ ਤੇ ਜੇ ਅਸੀਂ ਪੈਰਵਾਹੀ ਨਾ ਕਰਦੇ ਤੇ ਇੰਨੇ ਵੱਡੇ ਜਿੱਥੇ ਡੈਥਸ ਹੋਈਆਂ ਹੋਣ ਜੇ ਬੰਦਾ ਜੇਲ੍ਹ ਤੇ ਇੱਕ ਦਾ ਫਸ ਜਾਏ ਪੈਸਾ ਦੋਦੇ ਦੀ ਨਿਕਲਦਾ ਬਹੁਤ ਔਖਾ ਹੁੰਦਾ ਪਰਿਵਾਰ ਬਹੁਤ ਡਰਿਆ ਕਿੰਨੀ ਦੇ ਤੱਕ ਇੰਡੀਆ ਵਾਪਸ ਆ ਜਾਣਗੇ ਬੱਚੇ ਪਰਵਾਹ ਬਹੁਤ ਜ਼ਿਆਦਾ ਡਰਿਆ ਨਹੀਂ ਉਹ ਮੈਨਾਂ ਨੂੰ ਕਹਿਣਾ ਆ ਕਿ ਤੁਸੀਂ ਉੱਥੇ ਉਹ ਟਰਾਈ ਲਾਉਣਗੇ ਪਾਸਪੋਰਟ ਦੀ ਤੇ ਜਿੱਦੋਂ ਉਹਨਾਂ ਨੂੰ ਪਾਸਪੋਰਟ ਮਿਲ ਗਿਆ ਉਹ ਉਸੇ ਲਈ ਆ ਜਾਣਗੇ ਜੇ ਪਾਸਪੋਰਟ ਚ ਕੋਈ ਦੇਰੀ ਹੋਊਗੀ ਤਾਂ ਉਹ ਵੀ ਆਪਾਂ ਇਹਨਾਂ ਦੀ ਮਤ ਕਰਾਂਗੇ ਜਲਦੀ ਜਲਦੀ ਆ ਜਾਣਗੇ ਕੋਈ ਗੱਲ ਨਹੀਂ ਡਰ ਦੀ ਕੋ ਲੋੜ ਦੀ ਹਾਂ ਠੀਕ ਹੈ ਡਰਦ ਹੁੰਦਾ ਇੱਕ ਵਿੱਚ ਪਰਿਵਾਰ ਕਿੱਥੇ ਆਇਆ ਨਹੀਂ ਨਹੀਂ ਇਹਨਾਂ ਨੇ ਕਿਉਂਕਿ ਮੈਨੂੰ ਕਾਲ ਕੀਤੀ ਦੱਸਿਆ ਉਹਨਾਂ ਨੇ ਤੇ ਅਸੀਂ ਬਾਕਾਇਦਾ ਉਹਦਾ ਪਾਸਵਰਡ ਨੰਬਰ ਲੈ ਕੇ ਵਿਜਾ ਲੈ ਕੇ ਸਰ ਦਾ ਕੋਈ ਲੈ ਕੇ ਫਿਰ ਅਸੀਂ ਕੇਸ ਅਪਲਾਈ ਕਰਦੇ ਫਿਰ ਉਹ ਕੇਸ ਅਸੀਂ ਕੀਤਾ ਉਹ ਜਦੋਂ ਉੱਥੋਂ ਸਾਨੂੰ ਰਿਸਪੌਂਸ ਆਇਆ ਉਸੇ ਲਈ ਇਹਨਾਂ ਨੂੰ ਦੱਸਤਾ ਕਿ ਤੁਹਾਨੂੰ ਕੋਈ ਨਹੀਂ ਵੇਟ ਕਰੋ ਤੁਸੀਂ ਤੇ ਕੱਲ ਇਹਨਾਂ ਨੇ ਆਪ ਹੀ ਦੱਸਤਾ ਕਿ ਬੱਚੇ ਦੇ ਆਉ ਗਏ ਜੀ ਤੁਹਾਡਾ ਮੈਂ ਥੈਂਕਸ ਉਹ ਮੈਂ ਕਹਿੰਦਾ ਸਾਡਾ ਦੀ ਥੈਂਕਸ ਤੇ ਪਰਮਾਤਮਾ ਦਾ ਥੈਂਕਸ ਕਰੋ ਮੈਂ ਤਾਂ ਆਪ ਮਾੜਾ ਸੱਚੇ ਬਾਦਸ਼ਾਹ ਤੇ ਗਾੜੀ ਅਰਦਾਸ ਕਰਦਾ ਕਿ ਕਿਸੇ ਦਾ ਪੁੱਤ ਬਾਹਰ ਦੇ ਦੇਸ਼ਾਂ ਜੇਲ੍ਹ ਚ ਨਾ ਜਾਵੇ ਇਹ ਬਹੁਤ ਔਖਾ ਕੰਮ ਹੁੰਦਾ ਮਾਪਿਆਂ ਦੀ ਤੋ ਮੈਂ ਮਜੀਦ ਭਾਜੀ ਨੂੰ ਮੈਂ ਲਾਇ ਬੜਾ ਕਿਰਤੀ ਬੰਦੇ ਆ ਆ ਮੈਂ ਇਹਨਾਂ ਨੂੰ ਮਿਲਣ ਆਇਆ ਸੀਗਾ